ਇੱਕ ਅਜੇ ਸੇਵਾ ਠੰਡਾ ਨਹੀਂ ਹੋਇਆ, ਦੂਜੇ ਪਾਸੇ ਕਹਿ ਸਕਦਾ ਹੈ ਕਿ ਬਾਡੀ ਬਿਲਡਰ ਦਾ ਜਿਹੜਾ ਕਿ ਰਵਿੰਦਰ ਸਿੰਘ ਘੁੰਮਣ, ਜੋ ਕਿ ਦੇਸ਼ ਦੇ ਵਿੱਚ ਬਾਲੀਵੁੱਡ ਦੇ ਵਿੱਚ ਅਦਾਕਾਰ ਸਨ, ਸਾਰੇ ਇਹਦੇ ਨਾਲ ਉਹਨਾਂ ਨੇ ਕੰਮ ਕੀਤਾ, ਪਰ ਕਹਿ ਸਕਦਾ ਕਿ ਇੱਕ ਛੋਟੀ ਜੀ ਇੰਜਰੀ ਕਰਾਉਣਾ ਤੇ Amritsar ਦੇ ਫੋਰਟਿਸ ਹਸਪੀਟਲ 'ਚ ਪਹੁੰਚਦੇ ਨੇ, ਪਰ ਉਸ ਤੋਂ ਬਾਅਦ ਉਹਨਾਂ ਦੀ ਡੈਥ ਹੋ ਜਾਂਦੀ ਆ। ਕਿਹਾ ਜਾ ਰਿਹਾ ਕਿ ਦਿਲ ਦਾ ਦੌਰਾ ਪੈਣ ਵਾਸਤੇ, ਪਰ ਇਸ ਦੀ ਬਰੀਕੀ ਦੇ ਨਾਲ ਅਸੀਂ ਜਾਂਚ ਕਰਨ ਵਾਸਤੇ ਲਿਵਿੰਗ ਇੰਡੀਆ ਟੀਮ ਇੱਕ ਜਿਮ ਦੇ ਵਿੱਚ ਪਹੁੰਚੀ ਆ। ਜਿਮ ਟ੍ਰੇਨਰ ਇਸ ਬਾਰੇ ਕੀ ਸੋਚਦੇ ਨੇ, ਕਿਉਂਕਿ ਬਾਡੀ ਬਿਲਡਰ ਦੇ ਨਾਲ ਜੁੜੇ ਹੋਏ ਨੇ, ਕਿਉਂਕਿ ਬਰੀਕੀ ਦੇ ਨਾਲ ਇਸ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ। ਚਾਰੇ ਪਾਸੇ ਦੇਖ ਸਕਦੇ ਹੋ, ਇਹ ਸਾਰੇ ਜਿਮ ਟ੍ਰੇਨਰ ਹੈਗੇ ਨੇ। ਇਸ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋ, ਡਾਕਟਰ ਦੀ ਲਾਪਰਵਾਹੀ ਆ ਜਾਂ ਹੋਰ ਕੋਈ ਸ਼ਿਕਵਾ ਹੈਗਾ ਵਾ? ਪਰ ਸਵਾਲ ਹੁਣ ਇਹ ਆ ਕਿ ਸਭ ਦੀਆਂ ਨਿਗਾਹਾਂ ਇਸੇ ਤੇ ਟਿਕੀਆਂ ਹੋਈਆਂ ਨੇ ਕਿ ਦਿਲ ਦਾ ਦੌਰਾ ਪੈਣ ਦੇ ਨਾਲ ਡੈਥ ਹੋਈ ਆ, ਇੰਜੈਕਸ਼ਨ ਲਾਉਣ ਦੇ ਨਾਲ ਡੈਥ ਹੋਈ ਆ, ਜਾਂ ਉਹ ਜਿਹਨਾਂ ਦੀ ਬਾਡੀ ਸੀ ਉਹਨਾਂ ਨਾਲ ਡੈਥ ਹੋਈ ਆ। ਇਸ ਬਰੀਕੀ ਦੇ ਨਾਲ ਜਾਂਚ ਕਰਾਂਗੇ। ਇਹ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਮਲਿੰਦਰਜੀਤ ਸਿੰਘ।
ਕਿੰਨੇ ਚਿਰ ਤੋਂ ਤੁਸੀਂ ਜਿਮ ਟ੍ਰੇਨਿੰਗ ਕਰ?
ਮੈਂ ਜੀ ਮੈਨੂੰ 30 ਸਾਲ ਹੋ ਚਲੇ ਨੇ।
30 ਸਾਲ ਦੇ ਵਿੱਚ ਇਹ ਜਿਹੜਾ ਐਕਸਪੀਰੀਅੰਸ ਹੁਣ ਸਾਹਮਣੇ ਰਾਤੀ ਆਇਆ, ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖ ਰਹੇ ਹੋ?
ਦੇਖੋ ਜੀ, ਉਹ ਤੇ ਇੱਕ ਅੱਛੇ ਬੋਡੀ ਬਿਲਡਰ ਸੀ। ਬਾਕੀ ਬੜੀ ਦੁੱਖ ਵਾਲੀ ਗੱਲ ਇਹ ਵੀ ਇਹ ਸਾਡੇ Punjab ਦੀ ਸ਼ਾਨ ਸੀ, ਜਿਨ੍ਹਾਂ ਨੇ ਬੋਡੀ ਬਿਲਡਰ ਨੂੰ ਬੜੀ ਅੱਗੇ ਲੈ ਕੇ ਗਏ, ਤੇ ਸਿਹਤ ਵੱਲੋਂ ਵੀ ਬਹੁਤ ਅੱਛੇ ਸੀ, ਆਪਣੀ ਬੋਡੀ ਦਾ ਪੂਰਾ ਧਿਆਨ ਰੱਖਦੇ ਸੀ, ਨੈਚੁਰਲ ਡਾਈਟ ਉਹਨਾਂ ਦੀ ਸੀ, ਨੋਨ ਵੈਜ ਖਾਂਦੇ ਨਹੀਂ ਸੀ ਉਹ, ਵੈਜ ਡਾਈਟ ਹੁੰਦੀ ਸੀ ਉਹਨਾਂ ਦੀ, ਉਹ ਵੀ ਘਰ ਦੀ ਹੁੰਦੀ ਸੀ। ਤੇ ਇਹ ਹੁਣ ਸਾਡੇ ਮੰਨਣ 'ਚ ਨਹੀਂ ਆ ਰਿਹਾ ਵੀ ਉਹਨਾਂ ਨੂੰ ਇਹ ਇੱਦਾਂ ਦੀ ਕੋਈ ਗੱਲਬਾਤ ਹੋ ਸਕਦੀ ਹੈ, ਕਿਉਂਕਿ ਜਦੋਂ ਹੋਸਪਿਟਲ 'ਚ ਐਡਮਿਟ ਹੋਏ ਨੇ ਆਪਣਾ ਆਪਰੇਟ ਕਰਾਉਣ ਵਾਸਤੇ, ਤੇ ਉੱਥੇ ਹੀ ਉਹਨਾਂ ਨੂੰ ਕੋਈ ਇਹੋ ਜਿਹੀ ਪ੍ਰੋਬਲਮ ਆਈ ਹੈ, ਜੋ ਕਿ ਕਹਿੰਦੇ ਇੰਜੈਕਸ਼ਨ ਕੋਈ ਇਹਨਾਂ ਨੂੰ ਗਲਤ ਲੱਗ ਗਿਆ, ਜਿਹਦੇ ਕਾਰਨ ਉਹਨਾਂ ਨੂੰ ਹਾਰਟ।
ਪਰ ਲੱਗਦਾ ਕਿ ਇਹਦੀ ਬਰੀਕੀ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ।
ਹਾਂਜੀ, ਜ਼ਰੂਰ ਹੋਣੀ ਚਾਹੀਦੀ ਜੀ, ਕਿਉਂਕਿ ਇਹ ਐਡੀ ਵੱਡੀ ਸ਼ਖਸੀਅਤ ਜਿਹੜੀ Punjab ਦੀ ਸ਼ਾਨ ਹੈ, ਤੇ ਇਸ ਤਰ੍ਹਾਂ ਇੱਕਦਮ ਚੱਲ ਜਾਣ ਤੇ ਬੜਾ ਵੱਡਾ ਝਟਕਾ ਲੱਗਦਾ Punjab ਨੂੰ।
ਭਾਜੀ, ਕੀ ਨਾਮ?
ਜੀ ਗੌਤਮ।
ਕਿੰਨੇ ਚਿਰ ਤੋਂ ਟ੍ਰੇਨਿੰਗ ਕਰ ਰਹੇ?
ਜੀ ਮੈਂ 15 ਸਾਲ।
15 ਸਾਲ। ਕਦੀ ਇੱਦਾਂ ਦਾ ਐਕਸਪੀਰੀਅੰਸ ਆਇਆ ਕਿ ਐਡਾ ਬਾਡੀ ਬਿਲਡਰ ਹੋਵੇ, 140 ਕਿਲੋ ਦਾ weight ਹੋਵੇ, ਪਰ ਇੱਕ ਇੰਜੈਕਸ਼ਨ ਦੇ ਨਾਲ ਡੈਥ ਹੋ ਜੇ?
ਨਹੀਂ ਜੀ, ਇੱਦਾਂ ਦਾ ਕੋਈ ਹੋਇਆ ਨਹੀਂ। ਇਹ ਮਤਲਬ ਸਟੀਰੋਇਡ ਦੇ ਨਾਲ ਨਹੀਂ ਹੋ ਸਕਦਾ ਇੱਦਾਂ, ਕਿਉਂਕਿ ਕਾਫੀ ਲੋਕ ਹੈਗੇ ਆ ਜਿਹੜੇ ਗੇਮ ਕਰਦੇ ਆ ਪ੍ਰੋਫੈਸ਼ਨਲ, ਸਾਰੇ ਡਾਕਟਰ ਦੀ ਦੇਖ ਰੇਖ 'ਚ ਕਰਦੇ ਨੇ। ਇਹ ਵੀ ਸ਼ੋਲਡਰ ਦੀ ਇੰਜਰੀ ਕਰਕੇ ਉਹਨਾਂ ਦਾ ਆਪਰੇਟ ਕਰਾਉਣ ਗਏ ਸੀ ਉੱਥੇ, ਬਸ ਇਹਨਾਂ ਨੂੰ ਇੰਜੈਕਸ਼ਨ ਕਰਕੇ ਲੱਗਿਆ ਤਾਂ ਕੋਈ ਡੈਥ ਹੋਈ ਕਹਿੰਦੇ ਆ। ਪਰ ਦੋ ਵਾਰੀ heart attack ਆਇਆ ਪਤਾ ਨਹੀਂ ਇਹਨਾਂ ਨੂੰ ਕਹਿੰਦੇ ਆ। ਹਾਂਜੀ, ਪਰ ਉਹ ਕਿੱਦਾਂ ਆ ਸਕਦਾ ਹੈ? ਕੋਈ ਇਹਨਾਂ ਕੋਲ ਕੋਈ ਗਲਤ ਇੰਜੈਕਸ਼ਨ ਲੱਗਾ ਹੈ।
ਆ ਬਿਲਕੁਲ ਜੀ, ਹਰ ਕੋਈ ਹੈਰਾਨ ਹੈ। ਮੈਮ, ਤੁਸੀਂ ਡਿਸਕਸ ਕਰ ਰਹੇ ਸੀ ਮੇਰੇ ਨਾਲ, ਕੀ ਇਹ ਚੀਜ਼ ਹੋ ਸਕਦੀ ਆ ਕਿ ਦੋ ਵਾਰੀ ਦਿਲ ਦਾ ਦੌਰਾ, ਸ਼ੋਲਡਰ ਦਾ ਉਹ ਛੋਟਾ ਜਿਹਾ ਆਪਰੇਟ ਕਰਾਉਣ ਵਾਸਤੇ ਆਏ ਨੇ, 140 ਕਿਲੋ ਉਹਨਾਂ ਦਾ weight, death ਹੋਣਾ ਕਿਸੇ?
ਸਰ ਦੇਖੋ, ਰੀਜ਼ਨ ਬਹੁਤ ਸਾਰੇ ਹੋ ਸਕਦੇ ਆ, ਬਾਕੀ ਸਟੀਰੋਇਡ ਇਹਦੇ ਵਿੱਚ ਰੀਜ਼ਨ ਨਹੀਂ ਹੋ ਸਕਦਾ। ਇਹਦਾ ਹੱਲ ਇੱਕ ਪ੍ਰੋਸੀਜਰ ਹੁੰਦਾ ਵਾ ਸਟੀਰੋਇਡ ਦਾ ਵੀ, ਜੇ ਆਪਾਂ ਉਹਨੂੰ ਇੰਜੈਕਟ ਕਰਦੇ ਆ ਤੇ ਆਊਟ ਦਾ ਵੀ ਇੱਕ ਵੱਖਰਾ ਵੱਖਰਾ ਪ੍ਰੋਸੀਜਰ ਹੁੰਦਾ ਸਰ। ਬਾਕੀ ਪਹਿਲਾਂ ਸਾਰੇ ਬਲੱਡ ਟੈਸਟ ਹੁੰਦੇ ਆ, ਠੀਕ ਹੈ, then ਫਿਰ ਸਾਹਮਣੇ ਵਾਲੇ ਦੀ ਪਰਮਿਸ਼ਨ, ਸਰ ਕੋਈ ਆਪਣੀ ਉਹਦੇ ਨਾਲ ਐਗਰੀ ਕਰਦਾ, ਫਿਰ ਆਪਾਂ ਸਟੀਰੋਇਡ ਉਹਨਾਂ ਨੂੰ ਦਿੰਦੇ ਹਾਂ, ਠੀਕ ਹੈ। ਬਾਕੀ ਸਟੀਰੋਇਡ ਸਰ ਇਹਦਾ ਰੀਜ਼ਨ ਨਹੀਂ ਹੋ ਸਕਦਾ। ਹੋ ਸਕਦਾ ਸਰ ਸਰਜਰੀ ਟਾਈਮ, ਦੇਖੋ ਸਰਜਰੀ ਵੀ ਹੁਣ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਸਪਾਈਨਲ 'ਚ ਹੁੰਦੀ ਹੈ, ਇੱਕ ਜੀਏ 'ਚ ਹੁੰਦੀ ਹੈ। ਜੀਏ ਦੇ ਵਿੱਚ ਇਹ ਪ੍ਰੋਸੈਸ ਹੁੰਦਾ ਕਿ ਜਿੰਨੀ ਦੇਰ ਤੱਕ ਆਪਾਂ ਪੇਸ਼ੈਂਟ ਨੂੰ ਇੰਜੈਕਸ਼ਨ ਦਿੰਦੇ ਰਹਿੰਦੇ ਹਾਂ ਸਰ, ਉਨੀ ਦੇਰ ਤੱਕ ਕਿ ਪੇਸ਼ੈਂਟ ਬੇਹੋਸ਼ੀ 'ਚ ਰਹਿੰਦਾ। ਜਦੋਂ ਆਪਾਂ ਬੰਦ ਕਰ ਦਿੰਦੇ ਹਾਂ, ਫਿਰ ਹੋਸ਼ 'ਚ ਆ ਜਾਂਦਾ ਹੈ। ਸਰ ਹੋ ਸਕਦਾ ਹੈ ਕਿ ਉਹਨਾਂ ਨੇ ਚਲੋ ਸਟੀਰੋਇਡ ਵੀ ਸਮਟਾਈਮ ਯੂਜ਼ ਕੀਤਾ ਹੋਵੇ ਵੀ ਜਿਹੜੇ ਇੰਜੈਕਸ਼ਨ ਸਰ ਜੀ ਦੇ ਵਿੱਚ ਯੂਜ਼ ਹੁੰਦੇ ਆ ਨਾ, ਉਹ ਵੀ ਸਟੀਰੋਇਡ ਹੁੰਦੇ ਆ। ਹਾਂਜੀ, ਉਹ ਵੀ ਰੀਜ਼ਨ ਹੋ ਸਕਦਾ ਹੈ ਸਰ।
ਪਰ